ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਹੋਪ ਤੁਸੀਂ ਸਾਰੇ ਮੇਰੇ ਵੀਰ ਭੈਣ ਵਧੀਆ ਹੋਵੋਗੇ। ਤੇ ਮੈਂ ਨਾ ਮਿਰਚ ਦਾ ਅਚਾਰ ਪਾਉਣ ਲੱਗੀ ਸੀ, ਮੈਂ ਸੋਚਿਆ ਕਿ ਤੁਹਾਡੇ ਨਾਲ ਵੀ ਸ਼ੇਅਰ ਕਰਾਂ ਵੀਡੀਓ। ਤੇ ਮੈਂ ਤੇ ਆਪ ਹਜੇ ਵੈਸੇ YouTube ਤੋਂ ਹੀ ਦੇਖੀ ਹੈ ਵੀ ਕਿੱਦਾਂ ਕਿੱਦਾਂ ਪੈਣਾ, ਤੇ ਮੈਂ ਪਾ ਲੈਣਾ ਹੈ। ਤੇ ਜਦੋਂ ਬਣ ਗਿਆ ਹੈ ਨਾ, ਫਿਰ ਮੈਂ ਤੁਹਾਨੂੰ ਦੱਸੂੰਗੀ ਵੀ ਕਿੱਦਾਂ ਦਾ ਬਣਿਆ। ਤੇ ਕੋਈ ਗੱਲ ਨਹੀਂ, ਵੈਸੇ ਬੰਦੇ ਨੂੰ ਹਰੇਕ ਚੀਜ਼ ਤੇ ਐਕਸਪੈਰੀਮੈਂਟ ਕਰਨਾ ਚਾਹੀਦਾ ਤੇ ਬਸ ਉਹ ਆਪਣੇ ਤੇ ਯੂਜ਼ ਨਹੀਂ ਕਰਨਾ ਚਾਹੀਦਾ। ਤੇ ਮੈਂ ਅਚਾਰ ਮਿਰਚ ਦਾ ਬਣਾਉਣ ਲੱਗੀ ਆ ਪਹਿਲੀ ਵਾਰ, ਤੇ ਤੁਸੀਂ ਦੱਸਿਓ ਕਿ ਮੈਂ ਠੀਕ ਬਣਾਇਆ ਕਿ ਗਲਤ ਬਣਾਇਆ, ਠੀਕ ਹੈ? ਤੇ ਚਲੋ ਬਣਾਉਂਦੇ ਆ। ਅਚਾਰ ਲਈ ਲਈਆਂ ਨੇ ਮੈਂ ਆਹ ਵਾਲੀਆਂ ਮਿਰਚਾਂ, ਤੇ ਇਹਦੇ ਵਿੱਚ ਮੈਂ ਲਈ ਹੈ ਰਾਈ ਤੇ ਮੇਥੇ ਤੇ ਸੌਂਫ, ਤੇ ਜਿਹੜੀ ਕਲੌਂਜੀ ਆ ਉਹ ਹਜੇ ਗੱਗੂ ਲਿਆਣ ਗਿਆ ਵਾ। ਜਾਨੂੰ ਮੈਂ ਇਹ ਵਾਲੇ ਕੂੰਡੇ ਘੋਟਣੇ ਦੇ ਵਿੱਚ ਹੈ ਨਾ ਰਗੜ ਲੈਂਦੀ ਆ, ਕਿਉਂਕਿ ਮਿਕਸੀ ਦਾ ਜਿਹੜਾ ਜੱਗ ਹੈਗਾ ਉਹ ਖਰਾਬ ਹੋ ਗਿਆ। ਤੇ ਅਸੀਂ ਪਾਵਾਂਗੇ ਹਲਦੀ ਇੱਕ ਚਮਚ ਤੇ ਇੱਕ ਚਮਚ, ਦੋ ਚਮਚ ਨੂਣ ਦੇ ਪਾਉਂਗੀ, ਇੱਕ ਚਮਚ ਹਲਦੀ ਦੇ ਪਾ ਲੂੰਗੀ। ਤੇ ਕੂੰਡਾ ਮੇਰਾ, ਮੈਂ ਨਾ ਇਹਨੂੰ ਕੂੰਡੇ 'ਚ ਕੁੱਟ ਲੈਂਦੀ ਆ, ਤੇ ਜਿਹੜੀਆਂ ਮਿਰਚਾਂ ਇਹਨਾਂ ਨੂੰ ਮੈਂ ਕੱਟ ਲੈਂਦੀ ਆ, ਇਹਨਾਂ ਦੇ ਦੋ ਦੋ ਪੀਸ ਕਰ ਲੂੰਗੀ। ਆਹ ਲਾਲ ਜੀ ਪਤਾ ਨਹੀਂ ਇਹ ਪਾਈ ਦੀ ਕਿ ਨਹੀਂ, ਮੈਂ ਤਾਂ ਪਾ ਦੂੰਗੀ ਹਨਾ, ਮਿਰਚ ਹੀ ਹੈ ਕੋਈ ਨਾ। ਮੈਨੂੰ ਲੱਗਦਾ ਕਿ ਮਿਰਚਾਂ ਮੈਂ ਬੜੀਆਂ ਲੈ ਆਈ ਤੇ ਇਹ ਕਹਿੰਦੇ ਭਰ ਕੇ ਬਣਦੀ ਹੁੰਦੀ, ਤੇ ਮੈਂ ਭਰ ਕੇ ਨਹੀਂ ਬਣਾਉਣੀਆਂ, ਮੈਂ ਦੂਜੀਆਂ ਹੀ ਬਣਾਉਣੀਆਂ ਨੇ ਸਿੰਪਲ। ਤੇ ਤੇਲ ਵੀ ਗੱਗੂ ਦੁਕਾਨ ਗਿਆ ਲੈਣ ਵਾਸਤੇ, ਦੇਖੋ ਤੇਲ ਔਰ ਉਹ ਕਦੋਂ ਆਉਂਦਾ, ਕਦੋਂ ਆਉਂਦਾ ਕਦੋਂ ਨਹੀਂ। ਤੇ ਚਲੋ ਆਪਾਂ ਜਾਨੂੰ ਮਿਰਚਾਂ ਕੱਟ ਲੈਂਦੇ ਆ। ਤੇ ਇੱਥੇ ਜਿਹੜੀਆਂ ਮਿਰਚਾਂ ਹੈਗੀਆਂ ਮੈਂ ਉਹਨਾਂ ਨੂੰ ਕੱਟ ਲੈਂਦੀ ਆ, ਠੀਕ ਹੈ। ਜਿਹੜੇ ਆ ਆ ਹੈਗੇ ਨੇ ਮੇਥੇ, ਕਲੌਂਜੀ ਤੇ ਮੇਥੇ ਤੇ ਰਾਈ ਤੇ ਹਨਾ ਜਿਹੜੀ ਆ ਸੌਂਫ ਹੈ, ਇਹ ਮੈਂ ਥੋੜੀ ਜਿਹੀ ਹਨਾ ਭੁੰਨ ਲਈ ਸੀਗੀ। ਇਹ ਦੋ ਕੁ ਮਿੰਟ ਇਹਨੂੰ ਭੁੰਨ ਲਿਆ ਸੀਗਾ, ਰੋਸਟ ਕਰ ਲਿਆ ਸੀਗਾ। ਇਹਦੇ ਵਿੱਚ ਕੀ ਹੈ, ਜਿਹੜੀ ਕਲੌਂਜੀ ਆ ਉਹ ਨਹੀਂ ਭੁੰਨੀ ਦੀ ਹੁੰਦੀ, ਤੇ ਬਸ ਅਸੀਂ ਮੇਥੇ ਹੀ ਤੇ ਇਹ ਤਿੰਨੋਂ ਚੀਜ਼ਾਂ ਭੁੰਨਣੀਆਂ ਸੀਗੀਆਂ, ਇਹ ਮੈਂ ਭੁੰਨ ਲਈਆਂ ਨੇ। ਤੇ ਮਿਰਚਾਂ ਹੁਣ ਮੈਂ ਕੱਟ ਲਾਂ ਹਨਾ। ਤੇ ਮੈਨੂੰ ਨਾ ਮਤਲਬ ਕਦ ਦਾ ਹੀ ਮੈਨੂੰ ਇਹ ਹੁੰਦਾ ਸੀ ਮੈਂ ਮਿਰਚ ਦਾ ਅਚਾਰ ਪਾ ਕੇ ਦੇਖਾਂ, ਕਿਉਂਕਿ ਮੈਨੂੰ ਮਿਰਚ ਦਾ ਅਚਾਰ ਬਹੁਤ ਵਧੀਆ ਲੱਗਦਾ। ਅਸੀਂ ਅੰਬ ਦਾ ਪਾਇਆ ਸੀ, ਉਹ ਬੜੀ ਦੀਦੀ ਨੇ ਪਾਇਆ ਸੀਗਾ। ਪਤਾ ਨਹੀਂ ਇੱਥੇ ਕਿਆ ਉੱਡ ਉੱਡ ਕੇ ਆਈ ਜਾਂਦਾ। ਬਾਹਰ ਬੈਠੀ ਨਾ ਵਿਹੜੇ 'ਚ ਮਿੱਟੀ ਮੁੱਟੀ ਜਿਹੀ ਉੱਡੀ ਜਾਂਦੀ ਮਾੜੀ ਮੋਟੀ। ਚੱਲ ਵਿੱਚ ਹੀ ਫੜਾ ਦੇਣੀ ਬਸ, ਚੁੱਪ ਕਰ ਜੋ, ਰੌਲਾ ਨਹੀਂ ਪਾਣਾ।
ਮੈਂ ਇਹਨਾਂ ਦੇ ਦੋ ਦੋ ਪੀਸ ਹੀ ਕੀਤੇ ਐ। ਇਹ ਨਾ ਜ਼ਿਆਦਾ ਬੜੀਆਂ ਬੜੀਆਂ ਨਹੀਂ ਆ ਗਈਆਂ ਮਿਰਚਾਂ, ਇੰਨੀਆਂ ਬੜੀਆਂ ਮਿਰਚਾਂ ਕੀ ਕਰਨੀਆਂ ਸੀ। ਉੱਥੇ ਪਈਆਂ ਵੀ ਸੀਗੀਆਂ ਛੋਟੀਆਂ ਤੇ ਮੈਨੂੰ ਨਹੀਂ ਸੀ ਪਤਾ ਤੇ ਮੈਂ ਆਹੀ ਲੈ ਲਈ। ਚਾਹੇ ਇਹਨਾਂ ਦੇ ਦੋ ਦੋ ਪੀਸ ਕਰ ਲਓ ਹਨਾ, ਏਦਾਂ
ਮੈਂ ਖਾ ਲੈਣਾ ਸਾਰਾ ਅਚਾਰ। ਮੇਰਾ ਸੁਭਾਅ ਬਹੁਤ ਕੌੜਾ ਵਾ।
ਏਦਾਂ ਵੀ ਵਧੀਆ ਵੈਸੇ। ਇਹ ਹੈ ਨਾ ਕੌੜੀਆਂ ਘੱਟ ਹੁੰਦੀਆਂ ਨੇ। ਗੱਗੂ ਨੇ ਪਤਾ ਨਹੀਂ ਕਦ ਆਣਾ, ਉਹ ਕਦ ਦਾ ਹੀ ਗਿਆ ਹੋਇਆ। ਇਹਨੂੰ ਐ ਕਰਕੇ ਵੀ ਤੁਸੀਂ ਜੇ ਕਰ ਨਹੀਂ ਹੈਗੀ ਤਾਂ ਏਦਾਂ ਕਰਕੇ ਅੱਧੀ ਕਰ ਲਓ। ਤੇ ਬਸ ਮੈਂ ਦੋ ਦੋ ਪੀਸ ਹੀ ਕਰ ਲੈਣੇ। ਇਹ ਤਾਂ ਐ ਲੱਗਦੀ ਜਿੱਦਾਂ ਸ਼ਿਮਲਾ ਮਿਰਚ ਹੁੰਦੀ ਹੈ। ਹਾਂਜੀ, ਦੇ ਜਾਓ ਉਰੇ ਆ ਕੇ।
ਯੂ ਵੀ ਵੀ ਹੈ ਹੈ
ਮੈਨੂੰ ਨਹੀਂ ਪਤਾ।
ਨਹੀਂ।
ਕਿੱਥੇ?
ਸਾਰੇ ਡਾਲਿਆ ਕੱਲ ਵੀ।
ਪਤਾ ਨਹੀਂ।
ਕਿਆ ਨਹੀਂ ਨਹੀਂ।
ਨਹੀਂ ਤਾਂ ਬਹੁਤ ਨਹੀਂ ਤਾਂ।
ਆ ਲੋ ਜੀ, ਪੂਰੇ ਸੱਤਰ ਰੁਪਏ।
ਮਿਰਚਾਂ ਜਿਹੜੀਆਂ ਹੈਗੀਆਂ ਨੇ ਮੈਂ ਉਹ ਅੱਧਾ ਕਿੱਲੋ ਹੀ ਲਿਆਂਦੀਆਂ ਸੀਗੀਆਂ। ਮੈਂ ਕਿਹਾ ਅੱਧਾ ਕੁ ਕਿੱਲੋ, ਪਹਿਲਾਂ ਮੈਂ ਕਿੱਲੋ ਕਹਿੰਦੀ ਸੀ, ਫਿਰ ਇਹ ਕਹਿੰਦੇ ਨਹੀਂ ਤੂੰ ਅੱਧਾ ਕਿੱਲੋ ਮਿਰਚਾਂ ਲੈ, ਕੀ ਪਤਾ ਬਣੂਗਾ ਕੀ ਪਤਾ ਨਹੀਂ, ਹੈ ਨਾ। ਤੇ ਫਿਰ ਮੈਂ ਅੱਧਾ ਕਿੱਲੋ ਹੀ ਲਈਆਂ ਮਿਰਚਾਂ। ਜੈਸਮੀਨ ਉਹ ਡੱਬਾ ਵੀ ਚੱਕ ਲਿਆ, ਉੱਥੇ ਪਿਆ ਗੱਡੀ 'ਚ। ਮਿਰਚਾਂ ਜਿਹੜੀਆਂ ਹੋ ਗਈਆਂ ਨੇ ਮੇਰੀਆਂ ਕੱਟ ਹੋ ਗਈਆਂ ਨੇ ਤੇ ਹੁਣ ਮੈਂ ਕੁੰਡਾ ਘੋਟਣੇ ਦੇ ਵਿੱਚ ਮਸਾਲੇ ਜਿਹੜੇ ਹੈ ਨਾ ਉਹ ਕੁੱਟ ਲਾਂ। ਤੇ ਅਸੀਂ ਮੈਂ ਜਿਹੜੇ ਮਸਾਲੇ ਆ ਉਹ ਤਿੰਨ ਤਿੰਨ ਚਮਚ ਲਏ ਨੇ, ਬੜੀ ਤਿੰਨ ਤਿੰਨ ਚਮਚ।
ਇਹ ਮਿਰਚਾਂ ਵੀ ਮਲੱਕੀਆਂ ਵੀਆਂ ਜਿਹੀਆਂ ਸੀਗੀਆਂ। ਤੇ ਆਹ ਮੇਰੇ ਹੋ ਗਏ ਆ ਮਸਾਲੇ, ਮਿਰਚਾਂ ਹੋ ਗਈਆਂ। ਤੇ ਹੁਣ ਮੈਂ ਜਿਹੜੇ ਆਹ ਨੇ ਇਹ ਮੈਂ ਕੁੱਟ ਲੂੰਗੀ ਇਹਨਾਂ ਨੂੰ, ਤੇ ਇਹਦੇ ਵਿੱਚ ਮੈਂ ਥੋੜੀ ਜਿਹੀ ਕਲੌਂਜੀ ਪਾ ਲੂੰਗੀ। ਕਲੌਂਜੀ ਦੀ ਨਹੀਂ ਕੁੱਟਣੀ ਹੈਗੀ, ਜੇ ਅਸੀਂ ਇਹਨੂੰ ਕਲੌਂਜੀ ਨੂੰ ਕੁੱਟਾਂਗੇ ਨਾ ਫਿਰ ਕੜੱਤਣ ਜਿਹੜੀ ਹੈਗੀ ਆ ਉਹ ਆ ਜੂਗੀ। ਇਸ ਕਰਕੇ ਅਸੀਂ ਸਿਰਫ ਮਸਾਲੇ ਹੀ ਕੁੱਟ ਲਾਂਗੇ, ਹਲਕਾ ਦਰਦੜਾ ਦਰਦੜਾ ਕਰ ਲਾਂਗੇ, ਦਰਦਰਾ ਦਰ ਹਾਸਿਓ ਨਾ ਬਸ, ਜਿੱਦਾਂ ਦਾ ਮੈਨੂੰ ਆਉਂਦਾ ਹੈ ਨਾ ਮੈਂ ਉੱਦਾਂ ਦਾ ਬੋਲ ਦਿੰਦੀ ਹੁੰਦੀ ਹਾਂ।
ਦਰਦਰਾ।
ਹੁਣ ਮੈਨੂੰ ਇਹ ਨਹੀਂ ਪਤਾ ਕਿ ਮੇਰੀ ਆਵਾਜ਼ ਆ ਰਹੀ ਹੈ ਕਿ ਨਹੀਂ, ਕਿਉਂਕਿ ਮੇਰੇ ਕੋਲ ਮਾਈਕ ਨਹੀਂ ਨਾ ਹੈਗਾ। ਤੇ ਮਾਈਕ ਤੁਸੀਂ ਸਾਰੇ ਜਿਹੜੇ ਥੋੜ੍ਹੇ ਥੋੜ੍ਹੇ ਪੈਸੇ ਪਾਓ, ਮਾਈਕ ਲੈ ਕੇ ਆਈਏ। ਜਿਹੜਾ ਅਸੀਂ ਅੰਬ ਦਾ ਅਚਾਰ ਪਾਇਆ ਸੀਗਾ ਉਹਦੇ 'ਚ ਅਸੀਂ ਕੁੱਟ ਕੇ ਨਹੀਂ ਸੀ ਪਾਇਆ, ਇੱਦਾਂ ਹੀ ਪਾਤਾ ਸੀ ਸਾਰਾ ਮਸਾਲਾ। ਲੇਕਿਨ ਮੈਂ ਦੇਖਿਆ ਹੈ ਨਾ ਵੀ ਚੱਕ ਕੇ ਲਿਆ ਡੱਬਾ ਵੀ ਸਾਰੇ ਹੀ ਹੈ ਨਾ ਭੁੰਨ ਕੇ ਤੇ ਕੁੱਟ ਕੇ ਪਾਉਂਦੇ ਨੇ, ਤੇ ਅਸੀਂ ਮਿਕਸੀ ਦੇ ਵਿੱਚ ਗ੍ਰਾਈਂਡ ਜਿਹਾ ਕਰ ਲੈਂਦੇ ਨੇ, ਪਰ ਅਸੀਂ ਨਹੀਂ ਸੀ ਕੀਤਾ। ਅਸੀਂ ਤਾਂ ਇੱਦਾਂ ਹੀ ਨਾ ਉਹਨੂੰ ਭੁੰਨਿਆ ਸੀਗਾ, ਅਸੀਂ ਤਾਂ ਇੱਦਾਂ ਹੀ ਪਾਤਾ ਸੀਗਾ, ਦੀਦੀ ਨੇ ਪਾਇਆ ਸੀ, ਬਹੁਤ ਟੇਸਟੀ ਬਣਿਆ ਸੀ ਸਾਡਾ ਅਚਾਰ।
ਮੈਂ ਕਿਹੜਾ ਡੱਬਾ ਮੰਗਾ ਰਿਹਾ?
ਉਹ ਗੱਡੀ ਦੇ ਉੱਪਰ ਪਿਆ ਡੱਬਾ ਹੀ ਐਡਾ ਬੜਾ ਚੱਕ ਲਿਆਇਆ ਗੱਗੂ ਤਾਂ। ਖੁਸ਼ਬੂ ਇੰਨੀ ਸੋਹਣੀ ਆਉਂਦੀ ਪਈ ਹੈ ਨਾ ਇਹਦੀ। ਜੇ ਤੁਸੀਂ ਲਾਲ ਮਿਰਚਾਂ ਦਾ ਪਾਊਡਰ ਪਾਉਣਾ ਚਾਹੁੰਦੇ ਹੋ ਨਾ, ਜੇ ਤੁਸੀਂ ਕੌੜੀਆਂ ਬਣਾਉਣਾ ਚਾਹੁੰਦੇ ਹੋ ਜ਼ਿਆਦਾ ਤਿੱਖੀਆਂ, ਤੇ ਤੁਸੀਂ ਲਾਲ ਮਿਰਚਾਂ ਦਾ ਅੱਧਾ ਚਮਚ ਜਾਂ ਇੱਕ ਚਮਚ ਪਾਊਡਰ ਪਾ ਲਓ, ਪਰ ਮੈਂ ਨਹੀਂ ਪਾਉਂਗੀ ਕਿਉਂਕਿ ਸਾਨੂੰ ਕੌੜਾ ਘੱਟ ਹੀ ਪਸੰਦ ਹੈ। ਮੇਰਾ ਜਿਹੜਾ ਬਸ ਮਸਾਲਾ ਹੈ ਉਹ ਪੀਸ ਹੀ ਹੋ ਚੱਲਿਆ। ਜਿਹੜਾ ਮਿਕਸੀ ਦਾ ਸਾਡਾ ਜੱਗ ਸੀਗਾ, ਇੱਕ ਜੱਗ ਤਾਂ ਦੀਦੀ ਤੋਂ ਖਰਾਬ ਹੋ ਗਿਆ ਸੀਗਾ, ਤੇ ਇੱਕ ਜਿਹੜਾ ਜੱਗ ਜੈਸਮੀਨ ਨੇ ਹੈ ਨਾ ਭੰਨ ਦਿੱਤਾ।
ਮੈਂ ਇੱਕ ਤਾਂ ਕਿਹੜੇ ਇਹ ਪਹਿਲੇ ਵਾਲਾ ਜਿਹੜਾ ਛੋਟਾ ਵਾਲਾ ਕਿਹਨੇ ਤੋੜਿਆ ਹੈ?
ਵੀਡੀਓ ਜ਼ਰੂਰ ਦੱਸਣਾ। ਜਿਹੜੇ ਮੇਰੇ ਮਸਾਲੇ ਹੈ ਉਹ ਮੈਂ ਉਹ ਕਰ ਲਏ, ਤੇ ਹੁਣ ਮੈਂ ਪਾਉਂਗੀ ਡੋਂਗੇ ਤੋਂ ਲਿਆ ਜਾ ਕੇ, ਉਹ ਲਿਆ ਹੀ ਨੀਲਾ ਜਿਹਾ ਡੋਂਗਾ।
ਅਸੀਂ ਅਸੀਂ ਪੰਜੇ ਦੀ ਕਰ ਲਈ।
ਤੇ ਆਹ ਵਾਲਾ ਜਿਹੜੀ ਕਲੌਂਜੀ ਹੈ ਹਨਾ, ਇਹ ਵੈਸੇ ਵੀ ਮੈਨੂੰ ਚਾਹੇ ਪਈ ਤਾਂ ਸੀਗੀ ਘਰੇ, ਪਰ ਉਹ ਲੱਭੀ ਹੋਈ ਨਹੀਂ, ਪਤਾ ਨਹੀਂ ਗੁੰਮ ਗਈ, ਚੋਰੀ ਹੋ ਗਈ ਸ਼ਾਇਦ। ਤੇ ਕੱਲ੍ਹ ਨੂੰ ਮੈਂ ਉਹ ਵੀ ਕਰੂੰਗੀ ਨਾ, ਤੇਲ ਬਣਾਉਂਗੀ ਵਾਲਾਂ ਦਾ, ਫਿਰ ਤੁਹਾਨੂੰ ਇਹਦੇ ਮੈਂ ਦੋ ਚਮਚ ਪਾ ਲੂੰਗੀ ਭਰ ਭਰ ਕੇ। ਇਹ ਕਲੌਂਜੀ ਦੇ ਦੋ ਚਮਚ ਪਾ ਲਏ ਨੇ। ਤੇ ਜੈਸਮੀਨ ਗਈ ਹੈ ਡੋਂਗਾ ਲੈਣ ਵਾਸਤੇ, ਤੇ ਡੋਂਗੇ ਦੇ ਵਿੱਚ ਅਸੀਂ ਹੁਣ ਅਚਾਰ ਪਾ ਲਾਂਗੇ, ਠੀਕ ਹੈ। ਆਹ ਸਾਰਾ ਸਮਾਨ ਸਾਡਾ ਤਿਆਰ ਹੈ, ਤੇ ਮਿਰਚ ਅਸੀਂ ਡੋਂਗੇ 'ਚ ਪਾ ਲਾਂਗੇ।
ਆਹ ਮਿਰਚਾਂ ਹੋ ਗਈਆਂ ਨੇ ਤੇ ਇਹਦੇ ਵਿੱਚ ਅਸੀਂ ਆਹ ਸਾਰਾ ਸਮਾਨ ਪਾ ਲੈਣਾ।
ਇਹਨੂੰ ਮੈਂ ਦੇਖ ਖੁਸ਼ਬੂ ਆ ਰਹੀ ਹੈ। ਅਸੀਂ ਪੰਜੀਰੀ ਕਦ ਬਣਾਉਣੀ ਹੈ?
ਇਹ ਸਾਰਾ ਸਮਾਨ ਪਾ ਲਿਆ ਤੇ ਇਹਨੂੰ ਇਹ ਆਪਸ ਵਿੱਚ ਮਿਕਸ ਕਰ ਲਾਂਗੇ।
ਅਸੀਂ ਪੰਜੀਰੀ ਕਦ ਬਣਾਉਣੀ?
ਦੋ ਚਮਚ ਅਸੀਂ ਨਮਕ ਦੇ ਪਾ ਲਾਂਗੇ, ਵਿੱਚ ਐਡ ਕਰ ਲਾਂਗੇ।
ਕਲੌਂਜੀ ਤਾਂ ਪਈ
ਪਾ ਕੇ
ਜੈਕਾਰੇ।
ਤੇ ਇੱਕ ਚਮਚ ਅਸੀਂ ਹਲਦੀ ਦਾ ਪਾ ਲਾਂਗੇ। ਸਿੰਪਲ ਇਹੀ ਮਸਾਲੇ ਪਾਵਾਂਗੇ ਕਿਉਂਕਿ ਸਾਡੇ ਇਹੀ ਸੀਗੇ, ਹੋਰ ਨਹੀਂ ਅਸੀਂ ਉਹ ਜਿਹੜੇ ਗਰਮ ਮਸਾਲੇ ਜੇ ਉਹ ਪਰਾ ਆਰਾ ਪਰਾ ਅਸੀਂ ਨਹੀਂ ਪਾਉਂਦੇ ਹੈ ਨਾ, ਨਾ ਹੈ ਹੀ ਨਹੀਂ ਸੀਗੇ। ਸਬਜ਼ੀ ਵੀ ਅਸੀਂ ਸਿੰਪਲ ਜਿਹੀ ਬਣਾਉਂਦੇ ਹਾਂ ਕਿਉਂਕਿ ਜ਼ਿਆਦਾ ਮਸਾਲੇ ਵੀ ਸਾਡੇ ਇਹਨਾਂ ਨੂੰ ਮਨਾ ਕੀਤੇ ਹੋਏ ਨੇ, ਤਾਂ ਕਰਕੇ ਨਹੀਂ ਅਸੀਂ ਪਾਈਦੇ। ਬਿਮਾਰੀ ਦਾ ਘਰ ਹੀ ਨੇ ਜ਼ਿਆਦਾ ਮਸਾਲੇ ਤਾਂ, ਤੇ ਅਸੀਂ ਸਿੰਪਲ ਚੀਜ਼ਾਂ ਹੀ ਖਾਂਦੇ ਹਾਂ। ਵੀਡੀਓ ਚੱਲੀ ਜਾਂਦੀ ਹੈ।
ਪਤਾ ਨਹੀਂ। ਹਾਂ ਸ਼ਾਇਦ।
ਤੇ ਇੱਕ ਕੌਲੀ ਦੀ ਅਸੀਂ ਇੱਕ ਕੌਲੀ ਦੀ ਤੇਲ ਪਾ ਇੱਕ ਕੌਲੀ ਤੇਲ ਦੀ ਪਾਵਾਂਗੇ। ਤੁਸੀਂ ਚਾਹੋ ਤੇ ਗਰਮ ਕਰਕੇ ਹਨਾ ਠੰਡਾ ਕਰਕੇ ਵੀ ਪਾ ਸਕਦੇ ਹੋ, ਤੇ ਅਸੀਂ ਤਾਂ ਐਵੇਂ ਹੀ ਪਾ ਲਾਂਗੇ ਬਸ। ਪਹਿਲਾਂ ਇਹਨੂੰ ਮਿਕਸ ਕਰ ਲਵਾਂ ਮੈਂ ਮਾੜਾ ਜਿਹਾ ਨੂਣ ਨਾਲ ਨੂੰ, ਸਾਰੇ ਮਸਾਲੇ ਜੇ ਉਹ ਹੋ ਜੂਗੇ ਨਾ। ਤੁਸੀਂ ਇੱਕ ਕੌਲੀ ਤੇਲ ਦੀ ਵੀ ਪਾ ਸਕਦੇ ਹੋ, ਤੁਸੀਂ ਡੇਢ ਕੌਲੀ ਵੀ ਤੇਲ ਦੀ ਪਾ ਸਕਦੇ ਹੋ, ਜਿੱਦਾਂ ਤੁਹਾਨੂੰ ਸਹੀ ਲੱਗਦਾ ਹੈ ਨਾ। ਜ਼ਿਆਦਾ ਤੇਲ ਵੀ ਕੀ ਕਰਨਾ। ਮੇਰੇ ਨੂੰ ਤਾਂ ਨਾ ਇਹ ਲੱਗਦਾ ਵੀ ਇੱਕ ਕੌਲੀ ਜਿਹੜੀ ਤੇਲ ਹੈਗੀ ਉਹ ਬਹੁਤ ਵਧੀਆ, ਬਹੁਤ ਜ਼ਿਆਦਾ ਹੀ ਹੈ। ਇੱਕ ਕੌਲੀ ਵੀ ਤੇਲ ਦੀ, ਬੜੀ ਕੌਲੀ ਤੇਲ ਦੀ ਪਾ ਲਈ ਹੈ। ਇਹਦੇ ਵਿੱਚ ਤੁਸੀਂ ਚਾਹੋ ਤੇ ਜੇ ਮਤਲਬ ਸਿਰਕਾ ਪਾ ਸਕਦੇ ਹੋ, ਦੋ ਚਮਚ ਸਿਰਕੇ ਦੇ ਹੈ ਨਾ, ਦੋ ਤਿੰਨ ਚਮਚ ਸਿਰਕੇ ਦੇ ਵੀ ਪਾ ਸਕਦੇ ਹੋ। ਉਹਦੇ ਨਾਲ ਕੀ ਹੈ, ਤੁਹਾਡਾ ਜਿਹੜਾ ਅਚਾਰ ਹੈ ਉਹ ਜ਼ਿਆਦਾ ਟਾਈਮ ਚੱਲੂਗਾ। ਤੇ ਜੇ ਸਿਰਕਾ ਨਹੀਂ ਹੈਗਾ ਤਾਂ ਨਿੰਬੂ ਪਾ ਸਕਦੇ ਹੋ। ਤੇ ਮੇਰੇ ਕੋਲ ਇਹਨਾਂ ਦੋਨਾਂ 'ਚ ਕੁਛ ਨਹੀਂ ਹੈਗਾ, ਮੈਂ ਕੱਲ੍ਹ ਨੂੰ ਲਿਆ ਕੇ ਪਾ ਦੂੰਗੀ, ਨਿੰਬੂ ਪਾਉਂਗੀ ਮੈਂ ਤਾਂ। ਇੱਕ ਕੌਲੀ ਜਿਹੜੀ ਤੇਲ ਦੀ ਹੈਗੀ ਹੈ, ਬੜੀ ਕੌਲੀ ਮੈਂ ਤੇਲ ਦੀ ਪਾਈ ਸੀ, ਬਹੁਤ ਹੈ। ਹਾਂ ਬਹੁਤ ਹੈ ਹਨਾ। ਇਹਦਾ ਢੱਕਣ ਤੇ ਆਹ ਡੱਬਾ ਦੇਖੀਏ, ਮੁਸ਼ਕ ਟੌਫੀ ਦਾ ਮੁਸ਼ਕ ਤਾਂ ਨਹੀਂ ਆਉਂਦੀ।
ਨਹੀਂ, ਇਹ ਤੇਲ ਜੀ ਦਾ ਮੁਸ਼ਕ ਆ ਰਿਹਾ, ਦੇਖੀ ਮਾੜਾ ਜਿਹਾ ਖੋਲ ਕੇ।
ਮੈਂ ਖੋਲ ਕੇ ਚੈੱਕ ਕਰ ਲਾਂਗੇ। ਇਹ ਡੱਬਾ ਤਾਂ ਹੁਣੀ ਲਿਆਂਦਾ ਨਾ, ਇਹਦੇ ਧੋ ਕੇ ਸੁਕਾ ਕੇ ਫਿਰ ਪਾ ਲਾਂਗੇ, ਹਜੇ ਅਸੀਂ ਇਹਦੇ 'ਚ ਹੀ ਰੱਖ ਲਾਂਗੇ, ਠੀਕ ਹੈ।
ਮੈਨੂੰ ਬੰਦ ਕਰੀ।
ਤੁਸੀਂ ਦੇਖ ਸਕਦੇ ਤੇਲ ਬਹੁਤ ਬਥੇਰਾ ਇੰਨਾ, ਤੇ ਜਿਹੜਾ ਅਚਾਰ ਬਸ ਇਹ ਥੋੜੇ ਜਿਹੇ ਦਿਨਾਂ 'ਚ ਬਣ ਕੇ ਹਨਾ ਤਿਆਰ ਹੋ ਜਾਊਗਾ। ਸਾਡੇ ਜਿਹੜੇ ਮਸਾਲੇ ਪਾਏ ਨੇ ਉਹ ਸਾਰੇ ਹੀ ਹਨਾ ਰਲ ਗਏ ਨੇ ਤੇ ਮਿਰਚਾਂ ਦੇ ਵੀ ਲੱਗ ਗਏ ਨੇ, ਤੇ ਥੋੜੇ ਜਿਹੇ ਦਿਨਾਂ 'ਚ ਹੀ ਬਣ ਕੇ ਤਿਆਰ ਹੋ ਜਾਊਗਾ। ਤੇ ਬਸ ਬਣੀ ਜਾਵੇ, ਕਿਤੇ ਗਾਲਾਂ ਹੀ ਨਾ ਪੈਣ। ਤੇ ਤੁਸੀਂ ਚਾਹੋ ਤਾਂ ਇੱਦਾਂ ਅਚਾਰ ਪਾ ਸਕਦੇ ਹੋ। ਤੇ ਡੱਬੇ 'ਚ ਮੈਂ ਇਹਨੂੰ ਰਾਤ ਨੂੰ ਪਾ ਲੂੰਗੀ। ਤੇ ਇਹ ਸਾਡਾ ਜਿਹੜਾ ਹੈਗਾ ਮਿਰਚਾਂ ਦਾ ਅਚਾਰ ਬਣ ਕੇ ਰੈਡੀ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤੇ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਪਲੀਜ਼ ਮੇਰੀਆਂ ਵੀਡੀਓ ਦੇਖਿਆ ਕਰੋ, ਤੁਸੀਂ ਦੇਖਦੇ ਨਹੀਂ ਹੈਗੇ ਤੇ ਮੈਨੂੰ ਬੜਾ ਰੋਣਾ ਆਉਂਦਾ। ਤੇ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਬਾਏ ਬਾਏ।